ਤੇ ਸ਼ਾਇਦ ਉਸ ਸਿਧਾਂਤ ਦੇ ਵਿੱਚ ਜਾਂ ਮਰਯਾਦਾ ਦੇ ਵਿੱਚ, ਪਾਰਟੀ ਦੇ ਜਾਬਤੇ ਵਿੱਚ ਰਹਿ ਕੇ ਸਿੱਧੂ ਸਾਹਿਬ, ਕੋਈ ਵੀ ਪਾਰਟੀ ਹੋਵੇ, ਉਹਦੇ 'ਚ ਰਹਿ ਕੇ ਕੰਮ ਨਹੀਂ ਕਰ ਸਕਦੇ।
ਉਸਦੀ ਪਾਰਟੀ ਦੇ ਖਿਲਾਫ ਹੈ ਬਹੁਤ ਲੋਕ ਗੁੱਟ ਬਣੇ ਹੈ। ਤੁਸੀਂ ਵੀ ਨਵਜੋਤ ਸਿੰਘ ਸਿੱਧੂ ਦੇ ਕਿਸੇ ਵੇਲੇ ਸਾਥੀ ਰਹੇ ਹੋ, ਭਾਈਵਾਲੀ ਪਾਰਟੀ ਦੇ ਵਿੱਚ ਹੈਗਾ ਸੀ, ਕਾਫੀ ਪਿਆਰ ਰਿਹਾ ਵਾ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਇਹ ਨਵਜੋਤ ਸਿੰਘ ਸਿੱਧੂ ਦੇ ਨਾਲ ਸਾਡੀ ਸਾਂਝ ਰਹੀ ਵੀ, ਅੱਜ ਵੀ ਹੈਗੀ ਹੈ, ਇਹ ਤਾਂ ਕੋਈ ਦੁਰਾਵਾ ਨਹੀਂ ਹੈ, ਆਪਾਂ ਕਹਿ ਦਈਏ ਕਿ ਨਹੀਂ ਹੈਗੀ। ਪਰ ਇੱਕ ਹੈ ਕਿ ਸਿਆਸਤ ਦਾ ਵੀ ਕੋਈ ਸਿਧਾਂਤ ਹੈ, ਸਿਧਾਂਤ ਸਿਆਸਤ ਦੀ ਵੀ ਕੋਈ ਮਰਿਆਦਾ ਹੈ, ਅਤੇ ਸ਼ਾਇਦ ਉਸ ਸਿਧਾਂਤ ਦੇ ਵਿੱਚ ਜਾਂ ਮਰਿਆਦਾ ਦੇ ਵਿੱਚ, ਪਾਰਟੀ ਦੇ ਜਾਬਤੇ ਵਿੱਚ ਰਹਿ ਕੇ ਸਿੱਧੂ ਸਾਹਿਬ, ਕੋਈ ਵੀ ਪਾਰਟੀ ਹੋਵੇ, ਉਹਦੇ 'ਚ ਰਹਿ ਕੇ ਕੰਮ ਨਹੀਂ ਕਰ ਸਕਦੇ। ਅਤੇ ਜੇ ਤੁਸੀਂ ਜਾਬਤੇ 'ਚ ਰਹਿ ਕੇ ਕੰਮ ਨਹੀਂ ਕਰ ਸਕਦੇ ਨਾ, ਤੇ ਫਿਰ ਸਿਆਸਤਦਾਨ ਤਾਂ ਕਹਾ ਸਕਦੇ ਜੇ, ਹਮਦਰਦ ਕਹਾ ਸਕਦੇ ਜੇ, ਜੋ ਮਰਜ਼ੀ ਆਪਣੇ ਆਪ ਨੂੰ ਕਹਾਈ ਜਾਓ ਜਾਂ ਤੁਹਾਨੂੰ ਤੁਹਾਡੇ ਚਹੇਤੇ ਕਹੀ ਜਾਣ, ਪਰ ਇਹ ਕੋਈ ਅਗਵਾਈ ਦੇਣ ਵਾਲਾ ਨਹੀਂ ਗਾ। ਕਿਉਂਕਿ ਕੱਲ੍ਹ ਤੁਸੀਂ ਵਾਜਪਾਈ ਸਾਹਿਬ ਨੂੰ ਅਤੇ ਮੋਦੀ ਸਾਹਿਬ ਨੂੰ ਬਾਪ ਕਹਿੰਦੇ ਸੀਗੇ, ਫਿਰ ਤੁਸੀਂ ਮਨਮੋਹਨ ਸਿੰਘ ਨੂੰ ਅਤੇ ਸੋਨੀਆ ਗਾਂਧੀ ਨੂੰ ਕਹਿਣ ਲੱਗ ਪਏ। ਹਾਂਜੀ, ਅੱਜ ਤੁਸੀਂ ਜਿਹੜਾ ਫਿਰ ਭੌਂਕ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਕਹਿੰਦੇ ਸੀਗੇ, ਉਹਦੇ ਵਿਰੁੱਧ ਝੰਡਾ ਚੱਕ ਲਿਆ। ਹੁਣ ਤੁਸੀਂ ਪੰਜਾਬ ਦੇ ਵਿੱਚ ਇੱਕ ਵੱਖਰੀ ਲਾਈਨ ਖਿੱਚਣ ਦੀ ਕੋਸ਼ਿਸ਼ ਕਰ ਰਹੇ ਜੇ। ਇਹ ਕੋਈ ਰਾਜਨੀਤਿਕ ਮਰਿਆਦਾ ਨਹੀਂ ਗੀ, ਬਾਕੀ ਉਹ ਸਮਝਦਾਰ ਨੇ ਜੀ।